ਪਹਿਲਾਂ ਬਹੁਤ ਲੁਟੇਰੇ ਆਉਂਦੇ ਰਹੇ ਆ, ਪਰ ਪੰਜਾਬੀਆਂ ਨੇ ਬੜਾ ਠੋਕ ਕੇ ਉਹਨਾਂ ਦਾ ਮੁਕਾਬਲਾ ਕੀਤਾ ਔਰ ਹੁਣ ਵੀ ਜਿਹੜਾ ਪੰਜਾਬੀਆਂ ਨੇ ਦਲੇਰੀ ਵਿਖਾਈ ਆ, ਖਾਸ ਕਰਕੇ shiromaniakalidal ਨੇ ਜਿਹੜਾ ਲਲਕਾਰਾ ਮਾਰਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਜੋ ਉਹਨਾਂ ਨੇ ਧਰਨੇ ਲਾਏ, ਉਹ ਧਰਨਿਆਂ ਤੋਂ ਸਰਕਾਰ ਬੜੀ ਘਬਰਾਈ, ਡਰ ਗਈ। ਔਰ ਉਸ ਤੋਂ ਬਾਅਦ ਜੋ ਪ੍ਰੋਗਰਾਮ ਦਿੱਤਾ ਸੀਗਾ shiromaniakalidal ਨੇ ਕਿ ਆਉਣ ਵਾਲੀ 1 ਸਤੰਬਰ ਤੋਂ ਨਿਰੰਤਰ ਮੋਰਚਾ ਲਾਇਆ ਜਾਏਗਾ, ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ 31 ਤਰੀਕ ਨੂੰ, ਉਸ ਤੋਂ ਬਾਅਦ ਪਹਿਲੀ ਤਰੀਕ ਤੋਂ ਮੋਰਚਾ ਲਾਇਆ ਜਾਏਗਾ ਔਰ ਮੋਰਚਾ ਓਨਾ ਚਿਰ ਚੱਲੂਗਾ ਜਦ ਤੱਕ ਇਹਨਾਂ ਲੁਟੇਰਿਆਂ ਨੂੰ ਇੱਥੋਂ Punjab ਵਿੱਚੋਂ ਕੱਢ ਨਹੀਂ ਲੈਂਦੇ।